ਹੇ ਗੁਰੂ ਸਾਹਿਬ ਜੀ ਸੋਹੇ ਮਹੱਲਾ 14 ਹਰ ਰੰਗ ਹੈ ਹਰ ਰੰਗ ਮਜੀਠੇ ਰੰਗ ਫਿਰ ਮੋੜ ਨਾ ਹੋਵੀਂ ਫੰਮਾ ਗੁਰ ਟੁੱਟੇ ਹਰ ਰੰਗ ਛਾੜਿਆ ਫਿਰ ਬਹੜ ਨਾ ਹੋਵੀਂ ਭੰਅ ਮੇਰੇ ਮਨ ਹਰ ਰਾਮਨਾਮ ਕਾਹੂ ਰਾਂਗ ਟੁੱਟੇ ਹਰ ਉਪਦੇਸ਼ਿਆ ਹਰ ਭੇਟਿਆ ਰਾਉ ਨਿਸ਼ਾਨ ਰਹਾਉ ਮੁੰਦੇ ਿਆਣੀ ਮਨ ਮੁਖੀ یرے ਆਵਣ ਜਾਣਾ ਅੰਮ ਹਰ ਪ੍ਰਭ ਚਿਤ ਨਾ ਆਇਓ ਮਨ ਦੂਜਾ ਭਾਉ ਸਹਿ ਲੰਮ ਹਮ ਮੈਲ ਭਰੇ ਜਾਰੀਆ ਹਰ ਰੱਖੋ ਅੰਗੀ ਅੰਗੁਰ ਅੰਮ੍ਰਿਤ ਸਾਰ ਨਵ ਲਾਇਆ ਸਭ ਲਾਥੇ ਕਿਲ ਵਿਖ ਪੰਗ ਹਰ ਦਿਨਾਂ ਦੀਨ ਦਇਾਲ ਪ੍ਰਭ ਸਾਥ ਸੰਗਤ ਮਿਲਹੁ ਸੰਗਤ ਹਰ ਰੰਗ ਪਾਇਆ ਨਾਨਕ ਮਨ ਤਨ ਰੰਗ ਹਰਿ ਦੀਨ ਆਂਦੀਨ ਦਇਆਲ ਪ੍ਰਭ ਸਾਥ ਸੰਗਤ ਮਿਲੋ ਸੰਨ ਮੇਲ ਸੰਗਤ ਹਰ ਰੰਗ ਪਾਇਆ ਜਨ ਨਾਨਕ ਮਨ ਤਨ ਰੰਮਾ ਵਾਹਿਗੁਰੂ ਜੀ ਕਾ ਖਾਲਸਾ ਵਾਹੇ ਗੁਰੂ ਜੀ ਕੀ ਫਤਿਹ